ਇਹਦੇ ਤੇ ਮੀਟਿੰਗਾਂ ਜਿੰਨੀਆਂ ਵੀ ਹੋਈਆਂ, ਮੈਂ ਉਹਨਾਂ ਦੇ ਵਿੱਚ Punjab University ਦੇ ਹੱਕ ਦੇ ਵਿੱਚ ਮੈਂ ਆਵਾਜ਼ ਵੀ ਉਠਾਈ ਹੈ। ਮੈਂ ਨਾਲ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਕਿ Punjab University ਸਾਡੀ ਲੈਗੇਸੀ ਹੈ, ਵਿਰਸਾ ਹੈ। ਕਿਉਂ ਇਹ ਇੱਕ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨਾਲ ਪੰਗੇ ਲੈ ਰਹੇ? ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਇਨਡਾਇਰੈਕਟ ਕੋਸ਼ਿਸ਼ ਕੀਤੀ ਸੀ। ਮੈਂ ਵੀ ਉਸ ਮੀਟਿੰਗ ਦੇ ਵਿੱਚ ਗਿਆ ਸੀਗਾ ਤੇ ਦੋਨੋਂ ਗਵਰਨਰ ਆਏ ਸੀ ਪੰਜਾਬ ਤੇ ਹਰਿਆਣਾ ਦੇ। ਉਦੋਂ ਕਹਿੰਦੇ ਸੀਗੇ ਕਿ ਸਾਡੇ ਯਮੁਨਾ ਨਗਰ ਦੇ, ਅੰਬਾਲਾ ਦੇ, ਕੁਰੂਕਸ਼ੇਤਰ ਦੇ ਸਾਡੇ ਕੁਝ ਕਾਲਜ ਜਿਹੜੇ ਨੇ, ਉਹ ਐਫੀਲੀਏਟਡ ਕਰ ਦਿਓ ਇਸ ਯੂਨੀਵਰਸਿਟੀ। ਮੈਂ ਕਿਹਾ ਜੀ, ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢੇ ਕਿਹਨੇ ਸੀ? ਇਹਨਾਂ ਨੇ ਆਪ ਕੱਢੇ ਸੀ। ਲਿਖ ਕੇ ਦਿੱਤਾ ਸੀ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢਣ ਲੱਗੇ ਹਾਂ, ਅਸੀਂ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ, ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ। ਹੁਣ ਕਹਿੰਦੇ ਹੁਣ ਸਾਨੂੰ ਪਾਓ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਇਹ ਤਾਂ ਥੋੜੀ ਚੱਲੂਗਾ। ਉਹਦਾ ਕੀ ਸੀ, ਕਿਉਂਕਿ ਇਹਨਾਂ ਦੇ ਗ੍ਰੈਜੂਏਟਸ ਹੈ ਨਹੀਂ ਹੁਣ ਸੈਨੇਟ ਦੇ ਵਿੱਚ ਤੇ ਸਿੰਡੀਕੇਟ, ਤੇ ਹੁਣ ਕਹਿੰਦੇ ਨੇ ਵੀ ਜੇ ਸਾਡੇ ਕਾਲਜ ਆ ਜਾਣਗੇ ਤਾਂ ਅਸੀਂ ਸੈਨੇਟ ਦੇ ਵਿੱਚ ਐਂਟਰੀ ਹੋ ਜੂ ਸਾਡੀ, ਅਸੀਂ ਫੈਸਲੇ ਕਰਿਆ ਕਰਾਂਗੇ। ਅਸੀਂ ਉਹਦਾ ਜਵਾਬ ਦਿੱਤਾ ਤਾਂ ਹੁਣ ਇਹ ਨੋਟੀਫਿਕੇਸ਼ਨ ਰਾਹੀਂ ਆਉਣ ਲੱਗ ਗਏ। ਮਤਲਬ ਐਂ ਸਮਝਦੇ ਆ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਜਾਂ ਸਾਡੇ ਜਿਹੜੇ ਸਰੋਤ ਨੇ ਪੰਜਾਬ ਦੇ, ਕਦੇ ਬਿਜਲੀ ਬੋਰਡ ਦੇ ਪਿੱਛੇ ਪੈ ਜਾਂਦੇ, ਕਦੇ ਭਾਖੜਾ ਡੈਮ ਦੇ ਪਿੱਛੇ ਪੈ ਜਾਂਦੇ, ਕਦੇ ਯੂਨੀਵਰਸਿਟੀਆਂ ਦੇ ਪਿੱਛੇ ਪੈ ਜਾਂਦੇ ਆ। ਪੰਜਾਬ ਨਾਲ ਸੰਬੰਧਿਤ ਤਾਂ ਕੋਈ ਚੀਜ਼ ਇਹਨਾਂ ਨੂੰ ਮਿਲਣੀ। ਕਦੇ ਕਹਿੰਦੇ ਝਾਕੀ ਨਹੀਂ ਅਸੀਂ ਦਿਖਾਉਣੀ 26 ਜਨਵਰੀ ਤੇ ਜਾਂ 15 ਅਗਸਤ ਤੇ। ਮਤਲਬ ਕਿਉਂ ਇੰਨੀ ਦੁਸ਼ਮਣੀ ਕੱਢ ਰਹੇ ਨੇ?